ਅੱਜ ਸਾਡੇ ਲਈ ਸਭ ਤੋਂ ਹੇਠਾਂ ਅੱਜ ਦਾ ਦਿਨ ਉੱਪਰ ਜੋ ਇਹ ਸਾਡੇ ਇਤਿਹਾਸ ਦੇ ਲਈ ਸਾਡੀ ਸੰਸਕ੍ਰਿਤੀ ਦੇ ਲਈ ਔਰ ਸਾਡੇ ਵਿਰਾਸਤ ਦੇ ਲਈ ਹੇਠੇ ਕਰ ਲਓ ਅੱਜ ਦਾ ਦਿਨ ਇਹ ਬੜਾ ਗੌਰਵਸ਼ਾਲੀ ਦਿਨ ਇਤਿਹਾਸਿਕ ਦਿਨ ਹੈ ਮਹੱਤਵਪੂਰਨ ਦਿਨ ਹੈ ਨਾਬਾ ਇਸਾਈ ਪਰਿਵਾਰ ਦੇ ਵਿੱਚ जो सा कुंवर अभ्युदय प्रताप सिंह जी जिन्ह की दस्तारबंदी ये केवल एक परिवार का ये कार्यक्रम नहीं है साथियों बल्कि यह उस महान साड़ी संस्कृति कुल किया ਸਾਡੀ ਉਹ ਮਹਾਨ ਕੁਲਕੀਆ ਰਾਜਵੰਸ਼ ਦੀ ਵਿਰਾਸਤ ਦਾ ਇਹ ਪੁਨਰ ਉਦਾਰ ਹੈ ਜਿਸ ਨੇ ਸਦੀਆਂ ਸੇ ਹਮਾਰੇ ਸਾਡੇ ਖੇਤਰ ਦੇ ਸਮਾਜਿਕ ਆਧਿਆਤਮਿਕ ਪਰਿਦ੍ਰਿਸ਼ਿਆ ਨੂੰ ਦਿਸ਼ਾ ਦੇਣ ਦਾ ਕੰਮ ਕੀਤਾ ਹੈ ਸਾਥੀਓ ਇਹ ਆਯੋਜਨ ਸਾਡੇ ਨਾਬਾ ਕੇ ਉਹਨ ਮਹਾਨ ਵਿਅਕਤੀਤਵ ਉਹਨ ਮਹਾਨ ਲੋਕਾਂ ਨੂੰ ਕਿ ਯਾਦ ਵਿੱਚ ਜਿਨ੍ਹਾਂ ਨੇ ਇਤਿਹਾਸ ਦੀ ਧਾਰਾ ਨੂੰ ਮੋੜਨ ਦਾ ਕੰਮ ਕੀਤਾ ਹੈ ਸਾਥੀਓ ਹਮ ਮਹਾਰਾਜਾ ਹੀਰਾ ਸਿੰਘ ਜੀ ਕੀ ਯਾਦ ਉਹਨਾਂ ਕੋ ਯਾਦ ਕਰਤੇ ਹੋਏ ਉਹਨਾਂ ਕੇ ਸ਼ਾਸਨ ਦੇ ਵਿੱਚ ਪ੍ਰਸ਼ਾਸਨ ਕੁਸ਼ਲਤਾ ਸੰਸਕ੍ਰਿਤਿਕ ਸੰਰਖਣ ਕੀ ਨਈ ਮਿਸਾਇਲ ਕਾਇਮ ਉਹਨਾਂ ਨੇ ਕੀਤੀ ਹੈ ਸਾਥੀਓ ਸਾਡੇ ਲਈ ਕਿ ਹਮ महाराजा रिपु दमन सिंह जी की अदम में भावना उन आदि नु नमन करते हैं और साथियों जिन्होंने अंग्रेजी शासन के समय दे बीच अपनी स्वतंत्र सोच नु उन्होंने और सिख पहचान दे नाल उन्होंने कोई समझौता नहीं कीता है साथियों से जानदे हैं कि सबसे महत्वपूर्ण गल ਇਸ ਘਰਾਨੇ ਦੇ ਸਾਥ ਜੁੜਾ ਉਹ ਅਤਿਆਤਮਿਕ ਆਸ਼ੀਰਵਾਦ ਹੈ ਜੋ ਸਵੈ ਦਸਮ ਪਤ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਪਰਿਵਾਰ ਨੂੰ ਦਿੱਤਾ ਹੈ ਸਾਥੀਓ ਉਹਨਾਂ ਨੇ ਕਿਹਾ ਵੀ ਹੈ ਕਿ ਤੇਰਾ ਘਰ ਮੇਰਾ ਆਸਰਾ ਇਹ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਕਿਹਾ ਸੀ ਕਿ ਤੇਰਾ ਘਰ ਮੇਰਾ ਆਸਰਾ ਕਾ ਦਿਵਯ ਵਰਦਾਨ इस परिवार दसम पाशाह श्री गुरु गोबिंद सिंह जी ने दिता है वो आशीर्वाद आज भी हीरा महल में गुरु साहिब के जो पवित्र अवशेषों की सेवा करने में निरंतर लगा हुआ है ये साढ़े लिए बड़ी फख्र की गल है मुझे पूर्ण विश्वास है कि कुंवर अवयुद्या अपनी इस महान विरासत को ਅੱਗੇ ਪੜਾਉਣ ਦਾ ਕੰਮ ਉਹ ਕਰਨਗੇ ਮੈਂ ਨਾਬਾ ਪਰਿਵਾਰ ਔਰ ਸਮਸਤ ਸਮਾਜ ਨੂੰ ਇਸ ਗੌਰਵਪੂਰਨ ਅਵਸਰਦੀ ਹਾਰਦਿਕ ਅਪਾਈ ਦਿੰਦਾ ਸ਼ੁਕਾਮਨਾਵਾਂ ਦਿੰਦਾ ਅੱਜ ਮੇਰੇ ਲਈ ਬੜੀ ਇੱਕ ਖੁਸ਼ੀ ਦੀ ਫਕਰ ਦੀ ਗੱਲ ਹੈ ਕਿ ਅੱਜ ਇਸ ਕਾਰਜਕ੍ਰਮ ਦੇ ਵਿੱਚ ਦਸਤਾਰ ਬੰਦੀ ਕਾਰਜਕ੍ਰਮ ਦੇ ਵਿੱਚ ਮuje ਆਉਣ ਦਾ ਇੱਥੇ ਮੌਕਾ ਮਿਲਿਆ ਪੰਜਾਬ ਦੀ ਸਿਆਸਤ ਨੂੰ ਕਿਸੇ ਤਰ੍ਹਾਂ ਦੇਖਦੇ ਹੋ ਮਜੀਠਾ ਨੂੰ ਅੱਜ ਜਮਾਨਤ ਮਿਲਿਆ 7 ਮਹੀਨਿਆਂ ਦੇ ਬਾਅਦ ਇਸ ਤਰ੍ਹਾਂ ਦੇਖਦੇ ਹੋ ਤੁਸੀਂ ਜੀ ਨਹੀਂ ਦੇਖਿਏ ਕਾਨੂੰਨ ਆਪਣਾ ਕੰਮ ਕਰ ਰਹਾ ਹੈ। ਔਰ ਕਾਨੂੰਨ ਦੇ ਤਹਿਤ ਹੀ ਜੋ ਵੀ ਕੁਝ ਹੋਇਆ ਹੈ ਉਹ ਕਾਨੂੰਨ ਆਪਣਾ ਕੰਮ ਕਰ ਰਹਾ ਉਸਨੇ। ਆਪ ਪਾਰਟੀ ਕੇਅਰ ਵੀ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਇੱਥੇ ਪਹੁੰਚਨੇ ਕੋਈ ਪੈਕੇਜ ਨਹੀਂ ਦਿੱਤਾ। ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ ਬਿਆਨਬਾਜ਼ ਨੂੰ। ਪੰਜਾਬ ਨਾਲ ਹਰ ਸਮੇਂ ਵਿਤਕਰਾ ਕੀਤਾ ਜਾਂਦਾ। ਨਹੀਂ ਦੇਖਿਏ ਪਿੱਛੋਂ ਜਦੋਂ ਪੰਜਾਬ ਤੇ ਉੱਤੇ ਭਾਰੜ ਆਈ ਸੀ, ਮੇਰੇ ਕਿਸਾਨਾਂ ਦੇ ਉੱਪਰ ਬੜੀ ਪ੍ਰਾਕ੍ਰਿਤਿਕ ਆਫਤ ਆਈ ਸੀ। ਸਵੈ ਪ੍ਰਧਾਨ ਮੰਤਰੀ ਪੰਜਾਬ ਦੇ ਕਿਸਾਨਾਂ ਦੇ ਵਿੱਚ ਵੀ ਆਏ ਹਿਮਾਚਲ ਦੇ ਕਿਸਾਨਾਂ ਦੇ ਵਿੱਚ ਵੀ ਆਏ ਲੋਕਾਂ ਦੇ ਵਿੱਚ ਵੀ ਆਏ ਵੀ ਜੋ ਬਾੜ ਦੇ ਨਾਲ ਬੜਾ ਨੁਕਸਾਨ ਹੋਇਆ ਸੀ ਉਹਨਾਂ ਨੇ ਆ ਕੇ ਇੱਥੇ 1600 ਕਰੋੜ ਰੁਪਏ ਦਾ ਪੈਕੇਜ ਪੰਜਾਬ ਨੂੰ ਦਿੱਤਾ 1500 ਕਰੋੜ ਰੁਪਏ ਦਾ ਪੈਕੇਜ ਹਿਮਾਚਲ ਪ੍ਰਦੇਸ਼ ਨੂੰ ਦਿੱਤਾ ਕਿਉਂਕਿ ਪ੍ਰਧਾਨ ਮੰਤਰੀ ਜਦੋਂ ਵੀ ਆਉਂਦੇ ਆ ਜਿੱਤੇ ਅਗਰ ਕੋਈ ਸਾੜ ਤੇ ਲਈ ਕੋਈ ਦਿੱਕਤ ਆਣੀ ਆ ਤੋਂ ਨਰਿੰਦਰ ਮੋਦੀ ਦੀ ਸਰਕਾਰ ਬਿਨਾ ਪੇਟ ਭਾਵ ਕੇ ਲੋਕਾਂ ਦੇ ਸਾਥ ਕੰਦੇ ਸਿਕੰਦਾ ਮਿਲਾ ਕਰਕੇ ਕੰਮ ਕਰਦੀ ਹੈ ਖੜੀ ਦਿਖਾਈ ਦਿੰਦੀ ਹੈ ਪਰੰਤੂ ਯਹਾਂ ਦੀ ਜੋ ਸਰਕਾਰ ਹੈ ਗੱਲਾਂ ਤੋਂ ਬਹੁਤ achhi achhiya aur unchhiya karde ne parantu unnu amal nahi karde ne ਸਣੀ ਜੀ ਪੰਜਾਬ ਦੀ ਕਾਨੂੰਨ ਵਿਵਸਥਾ ਕੋ ਕੈਸੇ ਵਾਚ ਕਰਤੇ ਹਨ ਸਣੀ ਸਾਹਿਬ ਕੈਸੇ ਦੇਖੀਏ ਕਾਨੂੰਨ ਵਿਵਸਥਾ ਦਾ ਦੁਆਲਾ ਪੀਟਿਆ ਅੱਜ ਕਿੰਨੇ ਪੱਦਰ ਤੇ ਚੋਰੀਆਂ ਹੋ ਰਹੀ ਨੇ ਲੋਕ ਕੀ ਸੁਰੱਖਿਤ ਨਹੀਂ ਹੈ। ਅਰ بڑے بڑے ਸਮਾਗਮ ਤੇ ਵਿੱਚ ਵੀ ਅਗਰ ਕੁਸ਼ਤੀ ਦਾ ਕੋਈ ਅਖਾੜਾ ਲੱਗ ਗਿਆ ਹੋ ਉਸ ਅਖਾੜਿਆਂ ਦੇ ਵਿੱਚ ਵੀ ਕਿਸ ਪ੍ਰਕਾਰ ਤੇ ਪਹਿਲਵਾਨਾਂ ਨੂੰ ਗੋਲੀਆਂ ਤੇ ਭੁੰਨਦੀਆਂ ਜਾਂਦਾ ਹੈ। ਕਾਨੂੰਨ ਵਿਵਸਥਾ ਕਿੱਥੇ ਹੈ? ਆ ਨਮਵਸ ਤਾ ਤੋ ਰਹੀ ਨਹੀਂ ਹੈ ਸੈਣੀ ਸਾਹਿਬ ਮੈਂ ਪੰਜਾਬ ਦੇ ਵਿੱਚ ਕਾਫੀ ਦੇਰ ਤੋਂ ਚੱਕਰ ਲਗਾ ਰਿਹਾ ਹਾਂ ਕੋ ਪ੍ਰੋਗਰਾਮਾਂ ਵਿੱਚ ਸ਼ਿਰਕਤ ਕਰਦੇ ਹਾਂ ਬੀਜੇਪੀ ਇਲੈਕਸ਼ਨ ਸਿਰ ਤੇ ਆ ਐਸਵਾਈਐਲ ਨੂੰ ਕਿਵੇਂ ਦੇਖਦੇ ਹੋ ਹੁੰਦਾ ਕਿਉਂਕਿ ਇਸ ਵੇਲੇ ਦੋਹਾਂ ਨੀਕੀਏ ਪੰਜਾਬ ਸ਼ਾਇਦ ਤੁਸੀਂ ਅੱਜ ਹੀ ਲੱਗ ਰਿਹਾ ਹੋਗਾ ਕਿ ਸੈਣੀ ਸਾਹਿਬ ਅੱਜ ਇੱਥੇ ਆਏ ਆ ਮੈਂ ਨਾਬਾ ਦੇ ਵਿੱਚ ਕਈ ਵਾਰ ਇੱਥੇ ਮuje ਆਣ ਦਾ ਮੌਕਾ ਇੱਕ ਵਾਰ ਨਹੀਂ ਕਈ ਵਾਰ ਔਰ ਮੈਂ ਲਗਾਤਾਰ ਇਸ ਗੱਲ ਦੀ ਚਰਚਾ ਕਰਦਾ ਹਾਂ ਕਿ ਪੰਜਾਬ ਇਹ ਸਾਡਾ ਪਰਿਵਾਰ ਇਹ ਸਾਡਾ ਇੱਕ ਹੀ ਪਰਿਵਾਰ ਹੈ ਅੱਜ ਵੀ ਪੰਜਾਬ ਦੀ ਜੋ ਹਰਿਆਣਾ ਦੀ ਛੱਤ ਹੈ ਉਹ ਵੀ ਅੱਜ ਵੀ ਇੱਕ ਹੀ ਛੱਤ ਹੈ ਔਰ ਇੱਕ ਹੀ ਵੇੜਾ ਹੈ ਅੱਜ ਵੀ ਤਾਂ ਫਿਰ ਅਲੱਗ ਹੋਣ ਦੀ ਗੱਲ ਕਿਤੋਂ ਕਿਤ ਹੈ ਇੱਥੇ ਸਾਰੀ ਰਿਸ਼ਤੇਦਾਰੀਆਂ ਸਾਡੀ ਪੰਜਾਬ ਦੇ ਵਿੱਚ ਹੀ ਹੈ ਔਰ ਰਿਸ਼ਤੇਦਾਰੀਆਂ ਜਦ ਇੱਥੇ ਹੈ ਕਿਉਂਕਿ 1 ਨਵੰਬਰ 1966 ਨੂੰ ਇੱਕ بڑے ਭਰਾ ਤੇ ਛੋਟਾ ਭਰਾ ਲਗ ਹੋ ਗਿਆ ये साडी क्योंकि जो संस्कृति है उस तो संस्कृति का एक है। बैठ के ना, पर नज़र नहीं आ रहा नहीं देखिए ये माननीय कोर्ट का मसला है उसमें कोई ऐसा विषय नहीं है और माननीय कोर्ट उसको देख रहा है और साडा तो मैंने कहा है कि परिवार है का कोई ऐसी गल नहीं है किसी प्रकार की और कभी भी कोई ऐसी गल होंगी है तो ਸਾਰੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣੇ ਲੋਕਾਂ ਦੇ ਉਸ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਈਏ ਅਸੀਂ ਲਗਾਤਾਰ ਉਸ ਦੇ ਅੰਦਰ ਨਹੀਂ ਦੋਇਆ ਤਾਈਫ ਵਿੱਚ ਪੰਜਾਬ ਬਾਜਪਾ ਬਾਜਪਾ ਤੇ ਕਾਲੀ ਪਾਜਪਾ ਰੱਜੋੜ ਮੰਡਲ ਹੋ ਜਾਇਆ ਹੋ ਸਕਦਾ ਜੀ ਨਹੀਂ ਇਹ ਆਪਸੇ ਕਹਾਂ ਸੇ ਆਇਆ ਵਿਸ਼ਾ ਇਹ ਕੋਈ ਵਿਸ਼ਾ ਕੁਛ ਨਹੀਂ ਹੈ ਭਾਰਤੀ ਜਨਤਾ ਪਾਰਟੀ ਨਰਿੰਦਰ ਮੋਦੀ ਜੀ ਦੇ ਨੇਤ੍ਰਿਤਵ ਮੈਂ ਅੱਜ ਪੰਜਾਬ ਦੇ ਲੋਕੀ ਇਸ ਬਾਤ ਨੂੰ ਸਮਝ ਚੁੱਕੇ ਨੇ ਕਿਉਂਕਿ ਸਾਡੀ ਹਰਿਆਣਾ ਦੇ ਵਿੱਚ ਡਬਲ ਇੰਜਨ ਦੀ ਸਰਕਾਰ ਹੈ 2014 ਸੇ ਪਹਿਲੇ ਸਾਡੀ ਸਰਕਾਰ ਨਹੀਂ ਬਣਦੀ ਸੀ ਜੋ ਹਾਲਾਤ ਅੱਜ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਉਹ ਹਾਲਾਤ ਹਰਿਆਣਾ ਦੇ ਵਿੱਚ ਸਾਡੀ ਭਾਰਤੀ ਜਨਤਾ ਪਾਰਟੀ ਦੇ ଥି ਔਰ ਜਦੋਂ ਇੱਕ ਵਾਰੀ 2014 ਸੇ ਭਾਰਤੀ ਜਨਤਾ ਪਾਰਟੀ ਹਰਿਆਣਾ ਦੇ ਵਿੱਚ ਆਈ ਕੰਟੀਨਿਊਟੀ ਮੈਂ ਭਾਰਤੀ ਜਨਤਾ ਪਾਰਟੀ ਆ ਰਹੀ ਹੈ ਅੱਜ ਪੰਜਾਬ ਦੇ ਲੋਕੀ ਵੀ ਸਬਾਤ ਨੂੰ ਸਮਝ ਚੁੱਕੇ ਨੇ ਬੀਜੇਪੀ ਲੀਡਰ ਮੰਗ ਕਰ ਰਹੇ ਨਹੀਂ ਦੇਖਿਏ ਪਰ ਅੱਜ ਪੰਜਾਬ ਦੇ ਲੋਕੀ ਇਸ ਗੱਲ ਨੂੰ ਸਮਝ ਚੁੱਕੇ ਨੇ ਕਿ ਅਗਰ ਪੰਜਾਬ ਨੂੰ ਅੱਗੇ ਪੜਾਉਣਾ ਹੈ ਜਾਂ ਪੰਜਾਬ ਨੂੰ ਖੁਸ਼ਹਾਲ ਕਰਨਾ ਹੈ ਤਾਂ ਨਰਿੰਦਰ ਮੋਦੀ ਜੀ ਦੇ ਅੰਤਰਿਤਵ ਦੇ ਵਿੱਚ ਭਾਰਤੀ ਜਨਤਾ ਪਾਰਟੀ ਕਰ ਸਕਦੀ ਹੈ ਔਰ ਕੋਈ ਨਹੀਂ ਕਰ ਸਕਦਾ ਕਿਉਂਕਿ ਕਾਂਗਰਸ ਨੇ ਕਾਂਗਰਸ ਨੇ ਕਾਂਗਰਸ ਨੇ ਬੜੀਆਂ ਬੜੀਆਂ ਗੱਲਾਂ ਕੀਤੀਆਂ ਨੇ ਭ੍ਰਸ਼ਟਾਚਾਰ بڑے ਪੱਧਰ ਤੇ ਕੀਤਾ ਫਿਰ ਉਸ ਤੋਂ ਬਾਅਦ ਆਮ ਆਦਮੀ ਦੇ ਇਹ ਸਰਕਾਰ ਬਣੀ ਸੀ ਜਿਨ੍ਹਾਂ ਨੇ ਬੜੀਆਂ ਬੜੀਆਂ ਗੱਲਾਂ ਕੀਤੀਆਂ ਨੇ ਔਰ ਇਹਨਾਂ ਨੇ ਕਾਂਗਰਸ ਤੇ ਵੀ بڑے ਪੱਧਰ ਤੇ ਭ੍ਰਸ਼ਟਾਚਾਰ ਕੀਤਾ ਅੱਜ ਕਿਸੇ ਵਿਅਕਤੀ ਨੂੰ ਅਗਰ ਕੋਈ ਰਜਿਸਟਰੀ ਵੀ ਤਹਿਸੀਲ ਦੇ ਵਿੱਚ ਕਰਾਉਣੀ ਪੈ ਜਾਏ ਤਾਂ ਬਿਨਾ ਪੈਸੇ ਤੇ ਨਹੀਂ ਹੁੰਦੀ ਅਗਰ ਕਿਸੇ ਫਾਰਮ ਤੇ ਉੱਤੇ ਕੋਈ ਸਾਈਨ ਕਰਾਉਣਾ ਪੈ ਜਾਏ ਬਿਨਾ ਪੈਸੇ ਤੇ ਸਾਈਨ ਨਹੀਂ ਹੁੰਦੇ ਅੱਜ ਪੰਜਾਬ ਤੇ ਆਫਿਸਾਂ ਦੇ ਵਿੱਚ ਇਹ ਹਾਲ ਆਹਮ ਆਦਮੀ ਪਾਰਟੀ ਨੇ ਕੀਤਾ ਕਿ ਨਾ ਭ੍ਰਸ਼ਟਾਚਾਰ ਹੋ ਰਹਾ ਹੈ ਆਪਕੇ ਸਾਹਮਣੇ ਲੋਕੀ ਇਸ ਤੇ ਪੈਂਟਾ ਛੁੜਾਣਾ ਚਾਹੁੰਦੇ ਹਨ ਅਰ ਮੈਂ ਬੜੇ ਫਕਰ ਦੇ ਨਾਲ ਇਹ ਗੱਲ ਕਹਿੰਦਾ ਕਿ ਜਿੰਨੀ ਯੋਜਨਾਵਾਂ ਜਿੰਨੀ ਯੋਜਨਾਵਾਂ ਨਰਿੰਦਰ ਮੋਦੀ ਜੀ ਦੇ ਨੇਤ੍ਰਿਤਵ ਦੇ ਵਿੱਚ ਸਾਡੀ ਸਰਕਾਰ ਨੇ ਹਰਿਆਣਾ ਦੇ ਵਿੱਚ ਲਾਗੂ ਕੀਤੀਆਂ ਜਾਂ ਔਰ ਕੋਈ ਯੋਜਨਾ ਸਾਡੀ ਸਰਕਾਰ ਨੇ ਵਹਾਂ ਚਲਾਈ ਹੈ ਉਹਨਾਂ ਸਭ ਯੋਜਨਾਵਾਂ ਨੂੰ ਪੰਜਾਬ ਦੇ ਵਿੱਚ ਲਾਉਣ ਦਾ ਕੰਮ ਨਰਿੰਦਰ ਮੋਦੀ ਜੀ ਦੇ ਨੇਤਾਮੇ ਸਾਡੀ ਸਰਕਾਰ ਕਰੇਗੀ ਔਰ ਕਿਉਂਕਿ ਸਾਡੀ ਸਰਕਾਰ ਆਧਨੀ ਪ੍ਰਧਾਨ ਮੰਤਰੀ ਜੀ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨidhi ਚਾਹੇ ਆਯੂਸ਼ਮਾਨ ਕਾਰਡ ਦਾ ਲਾਭ ਦੇਣ ਦਾ ਕੰਮ ਕਰ ਰਹੇ ਨੇ ਔਰ ਚਾਹੇ ਮਹਿਲਾਵਾਂ ਨੂੰ ਯਹਾਂ ਦੀ ਸਰਕਾਰ ਨੇ ਤਾਂ 1100 ਰੁਪਏ ਦੇਣ ਦੀ ਗੱਲ ਕੀਤੀ ਸੀ ਆਪ ਲੋਗਾਂ ਦੇ ਸਾਹਮਣੇ ਪਰੰਤੂ ਅੱਜ 5 ਸਾਲ ਪੂਰੇ ਹੋਣ ਲੱਗਦੇ ਨੇ ਪਰੰਤੂ 1100 ਰੁਪਏ ਦੇਣ ਦਾ ਅੱਜ ਵੀ ਨਾਮ ਨਹੀਂ ਸੀ ਪਰੰਤੂ ਸਾਡੀ ਸਰਕਾਰ ਨੇ ਜੋ ਵਾਅਦਾ ਕੀਤਾ ਸੀ ਕਿ ਮਹਿਲਾਵਾਂ ਨੂੰ 2100 ਰੁਪਏ ਦੇਣ ਦਾ ਕੰਮ ਕਰਾਂਗੇ ਸਾਡੀ ਸਰਕਾਰ ਨੇ ਪਹਿਲੇ ਹੀ ਬਜਟ ਦੇ ਵਿੱਚ 5000 ਕਰੋੜ ਰੁਪਏ ਦਾ ਪ੍ਰਬੰਧਨ ਕੀਤਾ ਅੱਜ ਹਰਿਆਣਾ ਦੀ ਮਹਿਲਾਵਾਂ ਨੂੰ 2100 ਰੁਪਏ ਦੇਣ ਦਾ ਕੰਮ ਸਾਡੀ ਸਰਕਾਰ ਕਰ ਲਈ। ਯਹਾਂ ਦੀ ਸਰਕਾਰ ਨੇ ਬਜ਼ੁਰਗਾਂ ਦੇ ਇਹ ਵਾਅਦਾ ਕੀਤਾ ਸੀ ਕਿ ਸਾਟਾ ਜੋ ਸਮਾਨ ਪੱਤਾ ਹੈ ਉਹਨੂੰ 1500 ਰੁਪਏ ਤੇ ਪੜਾ ਕਰਕੇ 2500 ਰੁਪਏ ਕਰਾਂਗੇ। ਪਰੰਤੂ ਨਹੀਂ ਕੀਤਾ 5 ਸਾਲ ਹੋ ਗਏ ਸਾਡੀ ਸਰਕਾਰ ਨੇ 3200 ਰੁਪਏ ਆਪਣੇ ਬਜ਼ੁਰਗਾਂ ਨੂੰ ਸਮਾਨ ਪੱਤਾ ਦੇਣ ਦਾ ਕੰਮ ਕਰ ਰਹੇ ਆ ਪੰਜਾਬ ਦੇ ਵਿੱਚ ਜਿਨ੍ਹਾਂ ਦੀ ਇਨਕਮ 60000 ਰੁਪਏ ਹੈ ਉਹਨਾਂ ਨੂੰ ਇਹ ਸਮਾਨ ਪੱਤਾ ਦੇਣ ਦਾ ਕੰਮ ਕਰਦੇ ਆ ਸਾਡੀ ਸਰਕਾਰ ਹਰਿਆਣਾ ਦੇ ਵਿੱਚ 3 ਲੱਖ ਰੁਪਏ ਜਿਨ੍ਹਾਂ ਦੀ ਇਨਕਮ ਹੈ ਉਹਨਾਂ ਨੂੰ ਦੇਣ ਦਾ ਕੰਮ ਕਰਦੇ ਆ ਔਰ ਇਸੇ ਪ੍ਰਕਾਰ ਸਾਡੀ ਸਰਕਾਰ ਹਰਿਆਣਾ ਦੇ ਵਿੱਚ ਜਿੰਨ ਪਰਿਵਾਰਾਂ ਦੀ ਇਨਕਮ 1,80,000 ਰੁਪਏ ਤੋਂ ਘੱਟ ਹਨ। ਉਹਨਾਂ ਪਰਿਵਾਰਾਂ ਦੀ ਰਸੋਈ ਦੇ ਵਿੱਚ ਸਾਡੀ ਸਰਕਾਰ 500 ਰੁਪਏ ਦਾ ਗੈਸ ਦਾ ਸਿਲੰਡਰ ਪਹੁੰਚਾਉਣ ਦਾ ਕੰਮ ਕਰ ਰਹੀ ਹੈ। ਇਹ ਸਾਰੇ ਵਾਅਦੇ ਜਿਨ੍ਹਾਂ ਸਾਡੇ ਸੰਕਲਪ ਪੱਤਰ ਦੇ ਵਿੱਚ ਸਾਡੀ ਪਾਰਟੀ ਨੇ ਲਿਖੇ ਸੀ, ਉਹਨਾਂ ਸਾਰੇ ਵਾਅਦਿਆਂ ਨੂੰ ਅਸੀਂ ਪੂਰਾ ਕਰ ਰਹੇ ਹਾਂ। हमने एक और बड़ा काम हरियाणा ਦੇ ਵਿੱਚ ਕੀਤਾ ਹੈ ਕਿ ਜਿਹੜੇ ਲੋਕਾਂ ਤੇ ਘਰ ਪੰਚਾਇਤੀ ਭੂਮੀ ਤੇ ਬਣੇ ਔਰ 20 ਸਾਲ ਸੇ ਜ਼ਿਆਦਾ ਉਹਨਾਂ ਨੂੰ ਪੰਚਾਇਤੀ ਭੂਮੀ ਤੇ ਬਣੇ ਹੋਗੇ ਉਹਨਾਂ ਨੂੰ ਮਾਲਿਕਾਨਾ ਹੱਕ ਦੇਣ ਦਾ ਕੰਮ ਸਾਡੀ ਸਰਕਾਰ ਕਰ ਰਹੀ ਹੈ ਪਰੰਤੂ ਯਹਾਂ ਲਿਟੀਗੇਸ਼ਨ ਕੇ ਅੰਦਰ ਘੁੰਮ ਰਹੇ ਔਰ ਲਾ ਐਂਡ ਆਰਡਰ ਕੋ ਲੈ ਕਰ ਕੇ ਯਹਾਂ ਦੀ ਸਰਕਾਰ ਕਾ ਕਿਸ ਪ੍ਰਕਾਰ ਸੇ ਇਹਨਾਂ ਨੇ ਇੱਕ ਗੱਲ ਕੀਤੀ ਸੀ ਕਿ ਸਾਡੀ ਸਰਕਾਰ ਨਸ਼ੇ ਨੂੰ ਖਤਮ ਕਰਾਂਗੀ ਪਰੰਤੂ ਨਸ਼ੇ ਨੂੰ ਖਤਮ ਕਰਨ ਦੀ ਬਜਾਏ ਨਸ਼ੇ ਨੂੰ ਪੜਾਉਣ ਦਾ ਕੰਮ ਯਹਾਂ ਦੀ ਸਰਕਾਰ ਨੇ ਕੀਤਾ ਲੋਕੀ ਅੱਜ ਬੜੇ ਤੰਗ ਹੈ ਲੋਕੀ ਇਹਨਾਂ ਤੇ ਪਿੰਡਾਂ ਛਟਵਾਣਾ ਚਾਹੁੰਦੇ ਆ ਔਰ ਇੰਤਜ਼ਾਰ ਕਰ ਰਹੇ ਆ ਆਉਣ ਵਾਲਾ ਸਮਾਂ ਉਹ ਕਮਲ ਦੇ ਫੁੱਲਤਾ ਭਾਰਤੀ ਜਨਤਾ ਪਾਰਟੀ ਦਾ ਭਾਰਤੀ ਜਨਤਾ ਪਾਰਟੀ ਬੜੇ ਵੱਧਰਤੇ ਯਹਾਂ ਪਰ ਸਰਕਾਰ ਬਣਾ ਕਰਕੇ ਜਿਹੜੀਆਂ ਸੁਵਿਧਾਵਾਂ ਇਹਨਾਂ ਨੇ ਗੱਲਾਂ ਕੀਤੀਆਂ ਪਰ ਉਹਨਾਂ ਨੂੰ ਦਿੱਤੀਆਂ ਨਹੀਂ ਸਾਡੀ ਸਰਕਾਰ ਮਾਤ ਨੂੰ ਔਰ ਇੰਨੇ ਕੰਮ ਕਰ ਰਹੀ ਹੈ ਸਾਡੀ ਸਰਕਾਰ ਹਰਿਆਣਾ ਦੇ ਕਿਸਾਨ ਦੀ 24 ਫਸਲ ਐ ਐਮਐਸਪੀ ਪਰ ਖਰੀਦਣ ਦਾ ਕੰਮ ਸਾਡੀ ਸਰਕਾਰ ਕਰ ਰਹੀ ਹੈ ਪਰੰਤੂ ਮੈਂ ਇੱਕ ਦਿਨ ਮਾਨ ਸਾਹਿਬ ਨੂੰ ਵੀ ਕਿਹਾ ਮੈਂ ਕਿ ਤੁਸੀਂ ਵੜਕਾਉਣ ਦਾ ਤੋਂ ਕੰਮ ਕਰਦੇ ਆ ਕਿਸਾਨਾਂ ਨੂੰ ਤੁਸੀਂ ਉਹਨਾਂ ਤੇ ਘੋਸ਼ਣਾ ਕਰੋ ਨਾ ਕਿ ਅਸੀਂ ਪੰਜਾਬ ਦੇ ਕਿਸਾਨ ਦੀ ਵੀ ਸਾਰੀ ਫਸਲ ਐਮਐਸਪੀਰ ਖਰੀਦਣ ਦਾ ਕੰਮ ਕਰਾਂਗੇ ਸਾਡੀ ਸਰਕਾਰ ਹਰਿਆਣਾ ਦੇ ਵਿੱਚ ਜਿਹੜਾ ਸਾਡਾ ਕਿਸਾਨ ਆਲੂ ਦਾ ਕਿਸਾਨ ਹੈ ਜਾਂ ਸਬਜ਼ੀ ਦਾ ਅੰਨ ਕਿਸਾਨ ਹੈ ਜਾਂ ਬਾਜਰੇ ਦਾ ਕਿਸਾਨ ਹੈ ਉਹਨਾਂ ਨੂੰ ਭਾਵੰਤਰ ਪਰਵਾਹੀ ਦੇਣ ਦਾ ਕੰਮ ਸਾਡੀ ਸਰਕਾਰ ਕਰ ਰਹੀ ਹੈ ਅਗਰ ਕਿਸਾਨ ਦਾ ਆਲੂ ਮਾਰਕੀਟ ਦੇ ਵਿੱਚ ਕਮ ਰੇਟ ਤੇ ਜਾਂਦਾ ਹੈ ਤੋ ਉਹਦਾ ਨੁਕਸਾਨ ਕਿਸਾਨ ਨੂੰ ਨਹੀਂ ਹੋਗਾ ਹਰਿਆਣਾ ਦੇ ਵਿੱਚ ਉਹਦੀ ਪਰਪਾਈ ਹਰਿਆਣਾ ਸਰਕਾਰ ਕਰਨ ਦਾ ਕੰਮ ਕਰਦੀ ਹੈ ਪਰੰਤੂ ਯਹਾਂ ਦੇ ਕਿਸਾਨ ਸੜਕਾਂ ਤੇ ਗੇਲਣ ਨੂੰ ਮਜਬੂਰ ਹੋ ਜਾਂਦਾ ਹੈ ਸੜਕਾਂ ਤੇ ਉੱਪਰ ਟਰਾਲੀਆਂ ਢਾਕੇ ਚਲਾ ਜਾਂਦਾ ਹੈ ਪਰੰਤੂ ਯਹਾਂ ਦੀ ਸਰਕਾਰ ਨੇ ਉਹਨਾਂ ਨੂੰ ਸਭ ਸਫਾਈ ਤੇ ਤੁਹਾਡੀ ਸਰਕਾਰ ਨੂੰ ਫਾਸਟ ਪਾਇਓਰਟੀ ਕੀ ਹੋ ਪੰਜਾਬ ਲਈ ਨਹੀਂ ਅਸੀਂ ਕਿਹਾ ਕਿ ਜਿੰਨੀਆਂ ਯੋਜਨਾਵਾਂ ਆਦਰਨੀય ਪ੍ਰਧਾਨ ਮੰਤਰੀ ਜੀ ਨੇ ਦਿੱਲੀ ਤੇ ਚਲਾਈਆਂ ਨੇ ਉਹਨਾਂ ਸਾਰੀ ਯੋਜਨਾਵਾਂ ਨੂੰ ਅਸੀਂ ਇਤੇ ਗਤੀ ਤੇ ਲਾਗੂ ਕਰਨ ਦਾ ਕੰਮ ਕਰਾਂਗੇ ਲੰਬਾ ਸਮਾਂ ਨਹੀਂ ਕਿ ਅਗਰ ਮਹਿਲਾਵੋ ਕੋ ਹਮਨੇ ਉਹਨਕੋ ਸਹਾਇਤਾ ਕਰਨੀ ਹੈ ਜਿਹਨਾਂ ਨੇ 1100 ਰੁਪਏ ਦੀ ਗੱਲ ਕੀਤੀ ਆ ਮੈਨਾਂ ਉਹਨਾਂ ਨੂੰ ਫਸਟ ਮਹੀਨੇ ਮੇ ਕਰਾਂਗੇ ਇਹ ਜਿਨਨੇ ਵੀ ਆਦਮੀਆ ਪ੍ਰਧਾਨ ਮੰਤਰੀ ਜੀ ਜੋ ਆਮ ਆਦਮੀ ਦੀ ਸਰਕਾਰ ਗੱਲ ਕਰ ਰਹੀ ਹੈ ਪ੍ਰਧਾਨ ਮੰਤਰੀ ਜੀ ਨੇ ਕੀ ਗੱਲ ਕੀਤੀ ਹੈ ਸੰਤ ਸ਼੍ਰੋਮਣੀ ਗੁਰੂ ਰਵਿਦਾਸ ਜੀ ਦੀ ਜਨਮ ਦਿਵਸ ਯਹਾਂ ਆਏ ਸੀ ਹਲਵਾਰਾ ਦਾ 에ਰਪੋਰਟ ਉਦ ਦਾ ਉਦਘਾਟਨ ਕੀਤਾ ਹੈ ਔਰ ਆਦਮਪੁਰ ਦੇ 에어ਪੋਰਟ ਦਾ ਨਾਮ ਸੰਤ ਸ਼੍ਰੋਮਣੀ ਗੁਰੂ ਰਵਿਦਾਸ ਜੀ ਦੇ ਨਾਮ ਤੇ ਕੀਤਾ ਹੈ ਮੈਂ ਧੰਨਵਾਦ ਕਰਦਾ ਆਦਰਨੀਯ ਪ੍ਰਧਾਨ ਮੰਤਰੀ ਜੀ ਦਾ ਜੋ ਕਰੋੜੋਂ ਜੋ ਅਨਿਆਂਈ ਹੈ ਕਰੋੜੋਂ ਨਿਆਂਈਓ ਕੋ ਉਹ ਸਨਮਾਨ ਦੇਣ ਦਾ ਕੰਮ ਔਰ ਪੰਜਾਬ ਨੂੰ ਇੱਕ ਬੜਾ ਸਨਮਾਨ ਦੇਣ ਦਾ ਕੰਮ ਕੀਤਾ ਪ੍ਰਧਾਨ ਮੰਤਰੀ ਜੀ ਨੇ ਆਪਣੇ ਉਦਬੰਦ ਵਿੱਚ ਇਹ ਵੀ ਗੱਲ ਕਹੀ ਸੀ ਕਿਉਂਕਿ ਆਮ ਆਦਮੀ ਦੇ ਲੋਗਾ ਨੇ ਉਸ ਗੱਲ ਨੂੰ ਸੁਣਿਆ ਹੋਗਾ ਉਹਨਾਂ ਨੇ ਕਿਹਾ ਕਿ ਸਾਡੇ ਲਈ ਪ੍ਰਾਇਰਟੀ ਕਿ ہمارا ਜਲੰਧਰ ਲੁਧਿਆਣਾ ਔਰ ہمارا ਜੋ ਅੰਮ੍ਰਿਤਸਰ ਹੈ ਇੰਡਸਟਰੀਅਲ ਦਾ ਇੱਕ ਹੱਬ ਬਣੇ ਔਰ ਉਸ ਨੂੰ ਲੈ ਕਰਕੇ ਸਾਡੀ ਸਰਕਾਰ ਮਜ਼ਬੂਤੀ ਸੇ ਇਹਨਾਂ ਨੂੰ ਮਜ਼ਬੂਤ ਕਰਨ ਦਾ ਕੰਮ ਉਹ ਕਰੇਗੀ ਜਦੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਆਏਗੀ ਥੈਂਕ ਯੂ ਥੈਂਕ ਯੂ ਮੈਂ ਧੰਨਵਾਦ ਕਰਦਾ ਇਹ ਬੜੀ ਖੁਸ਼ੀ ਦੀ ਗੱਲ ਵੀ ਹੈ ਕਿ ਅਮਰੀਕਾ ਨੇ ਜੋ ਟੈਰਿਫ ਲਗਾਇਆ ਥਾ ਲਗਭਗ 50% ਟੈਰਿਫ ਉਤੇ ਸਾਡਾ ਜੋ ਬਿਜ਼ਨਸਮੈਨ ਸੀ ਨੂੰ ਬੜੀ ਦਿੱਕਤ ਆ ਗਈ ਥੀ ਜੋ ਐਕਸਪੋਰਟ ਕਰਤਾ ਸੀ ਪਰੰਤੂ ਰਾਤੀ بڑا ਇੱਕ ਫੈਸਲਾ ਆਦਨੀਆਂ ਨਰਿੰਦਰ ਮੋਦੀ ਜੀ ਕੀ ਜੋ ਦੂਰਦਰਸ਼ੀ ਕੂਟਨੀਤੀ ਹੈ ਉਹਨਾਂ ਦੀ ਜੋ ਵਿਦੇਸ਼ ਨੀਤੀ ਹੈ ਜੋ ਅਮਰੀਕਾ ਦੇ ਨਾਲ ਉਹਨਾਂ ਦੀ ਜੋ ਗੱਲਬਾਤ ਹੈ ਵਾਹਾਂ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ उन्होंने कम कर फैसला किया ये साढ़े बड़ी अच्छी गल है मैं इसलिए प्रधानमंत्री जी का धनवाद कर दा और मैं सभी व्यापारियों क्योंकि प्रधानमंत्री जी ने इस वल गल चर्चा की साडे लिए एक बड़ा ये मैदान से अ जो भी प्रोडक्शन करते हैं जो भी एक्सपोर्ट करते हैं अच्छी क्वालिटी हम बाहर भेजें ताकि लोगों का बड़ा विश्वास उसके अंदर बने मैं इसलिए आदिनीय प्रधानमंत्री जी का बहुत बहुत धनवाद करगा